ਹਾਲੇਲੂਇਆ। ਹੁਣ ਵੀ ਪ੍ਰਭੂ ਯੀਸ਼ੂ ਜੀ ਸੱਚਮੁੱਚ ਨਾਲ ਹੋ ਕੇ ਕੰਮ ਕਰਦੇ, ਇਕੱਲਾ ਕੋਈ ਨਹੀਂ ਕਰ ਸਕਦਾ। ਹਾਲੇਲੂਇਆ। ਜੇ ਪਾਸਟਰ ਕਹੂ ਮੈਂ ਹੀ ਕਰਦਾ, ਕੋਈ ਨਹੀਂ ਕਰ ਸਕਦਾ। ਮੈਂ ਤਾਂ ਕਹਿੰਦੀ ਨਹੀਂ ਕੋਈ ਆਪਦੇ ਆਪ ਕਰ ਸਕਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕਹਿੰਦਾ ਜਿੱਥੇ ਵੀ ਉਹਦੇ ਚੇਲੇ ਜਾਂਦੇ ਸੀ, ਉੱਥੇ ਨਾਲ ਨਾਲ ਹੋ ਕੇ ਪ੍ਰਭੂ ਉਹਨਾਂ ਦੇ ਨਾਲ ਕੰਮ ਕਰਦਾ ਸੀ। ਜਿਹੜੀਆਂ ਵੀ ਨਿਸ਼ਾਨੀਆਂ ਦਿਖਾਉਂਦਾ ਸੀ, ਪ੍ਰਭੂ ਦਿਖਾਉਂਦਾ ਸੀ ਨਾਲ ਨਾਲ ਵਚਨਾਂ ਦੇ ਨਾਲ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜਿੱਥੇ ਪ੍ਰਭੂ ਦੀ ਸਾਮਰਥ ਆਉਂਦੀ ਹੈ, ਸ਼ਕਤੀ ਆਉਂਦੀ ਹੈ, ਉੱਥੇ ਵੱਡੇ ਵੱਡੇ ਕੰਮ ਹੁੰਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜਦੋਂ 12 ਸਾਲਾਂ ਦੀ ਰੋਗਣ ਨੇ ਉਹਦਾ ਪੱਲਾ ਛੋਹਿਆ ਸੀਗਾ, ਹਾਲੇਲੂਇਆ, ਕੀ ਕਿਹਾ ਸੀ ਉਹਨੇ? ਉਹ ਕਹਿੰਦਾ ਮੇਰੇ ਚੋਂ ਸ਼ਕਤੀ ਨਿਕਲ ਗਈ, ਨਿਕਲ ਗਈ। ਹਾਲੇਲੂਇਆ। ਮੇਰੇ ਪੱਲਾ ਕਿਹਨੇ ਛੋਹਿਆ ਵੈ? ਉਹਦੇ ਚੇਲੇ ਕਹਿੰਦੇ ਪ੍ਰਭੂ ਜੀ ਤੇਰੇ ਨਾਲ ਤਾਂ ਇੰਨੀ ਭੀੜ ਹੈ, ਕੋਈ ਕਿਸੇ ਨੇ ਹੋ। ਕਹਿੰਦਾ ਨਹੀਂ, ਉਹ ਉਵੇਂ ਨਹੀਂ ਛੂਹਿਆ ਗਾ, ਕਿਸੇ ਨੇ ਵਿਸ਼ਵਾਸ ਦੇ ਨਾਲ ਛੂਹਿਆ। ਹਾਲੇਲੂਇਆ। ਜਦੋਂ ਆਪਾਂ ਵਿਸ਼ਵਾਸ ਕਰਦੇ ਹਾਂ, ਪ੍ਰਭੂ ਜੀ ਮੇਰਾ ਆਹ ਕੰਮ ਕਰ ਦਿਓ, ਸੱਚਮੁੱਚ ਪ੍ਰਭੂ ਕਰਦੇ ਹੀ ਕਰਦੇ ਆ। ਹਾਲੇਲੂਇਆ। ਉਹ ਜਵਾਬ ਨਹੀਂ ਦਿੰਦੇ। ਆਪਾਂ ਭਲਾਂ ਦੀ ਪ੍ਰਭੂ ਤੋਂ ਬੇਮੁਖ ਹੋ ਜਾਈਏ, ਪਰ ਪ੍ਰਭੂ ਆਪਣੇ ਨਾਲ ਹੀ ਹੈ। ਹਾਲੇਲੂਇਆ, ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਕਿਵੇਂ ਆਪਦੇ ਬੱਚਿਆਂ ਨਾਲ ਪਿਆਰ ਕਰਦੇ ਹਾਂ, ਪਰਮੇਸ਼ਰ ਵੀ ਆਪਣੇ ਨਾਲ ਉਦੋਂ ਜ਼ਿਆਦਾ ਹੀ ਪਿਆਰ ਕਰਦਾ ਵਾ। ਹਾਲੇਲੂਇਆ। ਜੇ ਬੱਚਾ ਆਪਾਂ ਨੂੰ ਬੁਲਾਉਂਦਾ ਨਹੀਂ, ਜੋ ਆਖੇ ਆਪਾਂ ਉਹਦੇ ਨਾਲ ਪਿਆਰ ਨਹੀਂ ਕਰਦੇ ਗੇ, ਆਪਾਂ ਵੀ ਕਰਦੇ ਹਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਵੀ ਆਪਣੇ ਨਾਲ ਨਾਲ ਰਹਿੰਦਾ, ਉਹ ਵੀ ਆਪਣੇ ਨਾਲ ਜ਼ਿਆਦਾ ਹੀ ਪਿਆਰ ਕਰਦਾ, ਮਾਂ ਪਿਓ ਤੋਂ ਹੀ ਵੱਧ ਪਿਆਰ ਕਰਦਾ ਵਾ। ਹਾਲੇਲੂਇਆ। ਉਹ ਤੰਗ ਨਹੀਂ ਵੇਖ ਕਿਸੇ ਨੂੰ, ਉਹ ਕਿਸੇ ਨੂੰ ਦੁਖੀ ਨਹੀਂ ਦੇਖ ਸਕਦਾ ਗਾ। ਹਾਲੇਲੂਇਆ। ਉਹ ਕਹਿੰਦਾ ਮੇਰੇ ਬੱਚਿਆਂ ਨੂੰ ਕਿਸੇ ਚੀਜ਼ ਦਾ ਘਾਟਾ ਨਾ ਹੋਵੇ। ਜੋ ਬਾਈਬਲ 'ਚ ਲਿਖਿਆ ਮੈਂ ਤੇਰੇ ਲਈ ਅਸਮਾਨ ਦੇ ਝਰੋਖੇ ਖੋਲ੍ਹ ਦੂੰ, ਉਹ ਸੱਚਮੁੱਚ ਖੋਲ੍ਹਦਾ ਹੀ ਖੋਲ੍ਹਦਾ ਵਾ, ਕੋਈ ਟਾਈਮ ਰੱਖਿਆ ਹੁੰਦਾ। ਹਾਲੇਲੂਇਆ। ਹੁਣ ਕਣਕਾਂ ਲੋਕਾਂ ਦੀਆਂ ਕਦੋਂ ਦੀਆਂ ਬੀਜੀਆਂ, ਹੁਣ 6 ਮਹੀਨਿਆਂ ਬਾਅਦ ਵੱਢਣ ਲੱਗੇ ਆ। ਹਾਲੇਲੂਇਆ। ਤੇ ਪਰਮੇਸ਼ਰ ਨੇ ਉੱਥੇ ਹੀ ਪਰਮੇਸ਼ਰ ਦਾ ਹੱਥ ਹੀ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦਾ ਕੋਈ ਟਾਈਮ ਰੱਖਿਆ ਹੁੰਦਾ ਵੈ, ਦੇਣਾ ਜ਼ਰੂਰ ਹੈ, ਜੋ ਆਪਣੇ ਕਰਮਾਂ 'ਚ ਲਿਖਿਆ ਉਹ ਦੇਣਾ ਜ਼ਰੂਰ ਹੈ, ਉਹਨੇ ਦੇਣਾ ਹੀ ਦੇਣਾ, ਕੋਈ ਖੋ ਵੀ ਨਹੀਂ ਸਕਦਾ। ਹਾਲੇਲੂਇਆ। ਜਿਹੜੀ ਆਪਾਂ ਨੂੰ ਬਰਕਤ ਮਿਲਣੀ ਉਹ ਦੂਜੇ ਨੂੰ ਨਹੀਂ ਮਿਲਣੀ ਗੀ, ਆਪਣੀ ਬਰਕਤ ਕੋਈ ਖੋ ਨਹੀਂ ਸਕਦਾ ਗਾ। ਜਿਹੜੀ ਆਪਾਂ ਨੂੰ ਮਿਲਣੀ ਉਹ ਆਪਾਂ ਨੂੰ ਹੀ ਮਿਲਣੀ ਹੈ। ਹਾਲੇਲੂਇਆ। ਜਿੰਨਾ ਵਿਸ਼ਵਾਸ ਕਰੋਗੇ ਸੱਚਮੁੱਚ ਪਰਮੇਸ਼ਰ ਨੇ ਐਂ ਨਹੀਂ ਰਹਿਣ ਦੇਣਾ ਆਪਾਂ ਨੂੰ ਵੀ ਜੇ ਮੈਂ ਖਣੀ ਮੈਂ ਗੇੜੇ ਹੀ ਕੱਢੀ ਜਾਂਦਾ। ਜਦੋਂ ਆਪਾਂ ਘਰੋਂ ਤੁਰਦੇ ਆ, ਪਰ ਤਾਂ ਪਰਮੇਸ਼ਰ ਆਪਣੇ ਰਾਤ ਨੂੰ ਆਪਣੇ ਮਨ 'ਚ ਪਾਉਂਦਾ ਵੀ ਕੱਲ੍ਹ ਨੂੰ ਬੰਦਗੀ ਆ, ਤੂੰ ਜਾਣਾ ਹੀ ਜਾਣਾ। ਫਿਰ ਆਪਾਂ ਨੂੰ ਸੁਬਾਹ ਉੱਠ ਕੇ ਵੀ ਉਹ ਹਿੰਮਤ ਦਿੰਦਾ ਵੈ ਵੀ ਤੂੰ ਜਾਣਾ ਵੈ, ਛੇਤੀ ਛੇਤੀ ਆਪਣੇ ਨਾਲ ਹੋ ਕੇ ਕੰਮ ਕਰਾਉਂਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜਦੋਂ ਆਪਾਂ ਘਰੋਂ ਤੁਰ ਪੈਂਦੇ ਹਾਂ, ਕਿਸੇ ਕੋਲੇ ਕਿਰਾਇਆ ਨਹੀਂ, ਕੋਈ ਕਿਵੇਂ ਤੁਰਦਾ, ਕੋਈ ਘਰੇ ਉਹਦੇ ਲੜਾਈ ਵੀ ਜ਼ਰੂਰ ਪੈਂਦੀ ਹੋਊਗੀ। ਹਾਲੇਲੂਇਆ। ਆਪਾਂ ਜਦੋਂ ਸਾਰਾ ਕੁਛ ਸਾਈਡ 'ਤੇ ਕਰਕੇ ਤੁਰਦੇ ਹਾਂ ਅਤੇ ਸੱਚਮੁੱਚ ਪਰਮੇਸ਼ਰ ਦੇ ਸਵਰਗਦੂਤ ਆਪਣੀ ਫੋਟੋ ਖਿੱਚਦੇ ਆ। ਹਾਲੇਲੂਇਆ। ਉਹ ਵੇਖਦਾ ਤੂੰ ਕਿਹੜੇ ਹਾਲਾਤ ਦੇ ਵਿੱਚ ਆਇਆ ਮੈਂ। ਹਾਲੇਲੂਇਆ। ਉਹ ਆਪਾਂ ਨੂੰ ਕਿਤੇ ਐਵੇਂ ਤਾਂ ਨਹੀਂ, ਉਹ ਆਪਣਾ ਫਲ ਦੇਣਾ ਹੀ ਦੇਣਾ ਪਰਮੇਸ਼ਰ ਨੂੰ, ਸੋ ਵੇਖਦਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਭਰੋਸਾ ਰੱਖਣਾ ਪਰਮੇਸ਼ਰ 'ਤੇ, ਚਾਹੇ ਆਪਾਂ ਕਿਸੇ ਤੋਂ ਕਿਰਾਇਆ ਮੰਗ ਕੇ ਲਿਆਉਣਾ, ਚਾਹੇ ਆਪਾਂ ਕਿਵੇਂ ਵੀ ਆਉਣੇ, ਔਖੇ ਹੋ ਕੇ ਹੋਣੇ ਆ, ਬਿਮਾਰ ਆ, ਚਾਹੇ ਕਿਵੇਂ ਵੀ ਆਉਣੇ ਆ, ਇਹਦਾ ਫਲ ਆਪਾਂ ਨੂੰ ਪਰਮੇਸ਼ਰ ਨੇ ਦੇਣਾ ਹੀ ਦੇਣਾ ਵੈ। ਹਾਲੇਲੂਇਆ। ਆਪਾਂ ਉਹਦੇ ਨਾਲ ਵਫਾਦਾਰ ਰਹਿਣਾ, ਪਰਮੇਸ਼ਰ ਦੇ ਨਾਲ ਇਕਜੁੱਟ ਹੋ ਕੇ ਰਹਿਣਾ। ਮੈਂ ਉਹਨੂੰ ਕਹਿਣਾ ਪਰਮੇਸ਼ਰ ਜੀ ਮੈਨੂੰ ਪਤਾ ਜਿਹੜੀਆਂ ਤੂੰ ਇਹ ਵਚਨ ਲਿਖੇ ਆ, ਸ਼ਬਦ ਕਹੇ ਆ, ਮੈਨੂੰ ਮੇਰੇ ਲਈ ਉਹ ਕਹੇ ਆ, ਇਹ ਮੇਰੀ ਜ਼ਿੰਦਗੀ ਜ਼ਰੂਰ ਪੂਰੇ ਹੋਣੇ ਹੀ ਹੋਣੇ ਆ। ਹਾਲੇਲੂਇਆ, ਹਾਲੇਲੂਇਆ। ਅਬਰਾਮ ਨੂੰ ਕਿੰਨੇ ਸਾਲਾਂ ਬਾਅਦ ਬੱਚਾ ਹੋਇਆ ਸੀ, ਉਹਨੇ ਨਹੀਂ ਸ਼ੱਕ ਕੀਤੀ ਸੀ। ਆਪਾਂ ਤਾਂ ਸ਼ੱਕ ਕਰਨ ਲੱਗ ਜਾਂਦੇ ਹਾਂ, ਮੈਨੂੰ 3 ਮਹੀਨੇ ਹੋ ਗਏ, ਮੈਨੂੰ ਸਾਲ ਹੋ ਗਿਆ, ਮੈਨੂੰ 6 ਮਹੀਨੇ ਹੋ ਗਏ, ਪਤਾ ਨਹੀਂ ਪ੍ਰਭੂ ਮੇਰੀ ਆਵਾਜ਼ ਨਹੀਂ ਸੁਣਦਾ, ਪਤਾ ਨਹੀਂ ਮੇਰੀ ਪ੍ਰਾਰਥਨਾ ਮੈਂ ਬਹੁਤ ਕਰਦਾ ਮੈਂ। ਜਿੰਨੀ ਮਰਜ਼ੀ ਰੋਜ਼ੇ ਰੱਖ ਲਓ, ਜਿੰਨਾ ਮਰਜ਼ੀ ਕਰ ਲਓ, ਜਦੋਂ ਆਪਣੇ 'ਚ ਵਿਸ਼ਵਾਸ ਅੰਦਰੋਂ ਪੂਰਾ ਹੋ ਗਿਆ, ਉਦੋਂ ਪਰਮੇਸ਼ਰ ਨੇ ਥੋੜ੍ਹੀ ਪ੍ਰਾਰਥਨਾ ਸੁਣ ਲੈਣੀ ਹੈ। ਹਾਲੇਲੂਇਆ।